ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਆਪਾਂ ਪਹੁੰਚ ਗਏ ਜੀ kotkapuramandi ਤੇ ਤਰੀਕ ਹੈਗੀ ਹੈ ਜੀ ਅੱਜ ਵੀਹ ਸਤੰਬਰ ਦੋ ਹਜ਼ਾਰ ਪੱਚੀ ਤੇ ਸਮਾਂ ਹੈਗਾ ਜੀ ਸਵੇਰ ਦਾ ਸੱਤ ਵੱਜ ਗਏ ਜੀ ਪੂਰੇ, ਬਸ ਇੱਕ ਅੱਧਾ ਮਿੰਟ ਰਹਿ ਗਿਆ ਹੋਣਾ। ਤੇ ਟਰਾਲੀਆਂ ਆਈਆਂ ਅੱਜ ਜੀ ਦੋ ਸਾਰੀਆਂ ਤੇ ਗਾਹਕ ਵਾਹਵਾ ਅੱਜ, ਟਰਾਲੀਆਂ ਦੋ ਹੀ ਆਈਆਂ ਅੱਜ। ਤੇ ਦੇਖਦੇ ਹਾਂ ਤੂੜੀ ਕਿੱਥੋਂ ਕੁ ਤੱਕ ਜਾਂਦੀ ਆ। ਤੇ ਕੱਲ੍ਹ ਤੂੜੀ ਜੀ ਗਈ ਆ ਸਾਢੇ ਕੁ ਚਾਰ ਸੌ ਤੱਕ ਗਈ ਆ ਤੇ ਅੱਜ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਤੂੜੀ, ਕਿਉਂਕਿ ਅੱਜ ਨਗ ਸਾਰੇ ਦੋ ਹੀ ਆਏ ਆ ਤੇ ਗਾਹਕ ਵਾਹਵਾ ਸੱਤ ਅੱਠ ਗਾਹਕ ਆ, ਟਰਾਲੀਆਂ ਦੋ ਆ। ਸ਼ਾਇਦ ਅੱਜ ਤੂੜੀ ਦਾ ਰੇਟ ਵੱਧ ਜੇ ਤੇ ਬਾਕੀ ਬਈ ਬੋਲੀ ਤੇ ਪਤਾ ਲੱਗੂਗਾ ਕੀ ਬਣਦਾ। ਤੇ ਵੀਡੀਓ ਨਾਲ ਜੁੜੇ ਰਹੋ, ਕਰਦੇ ਹਾਂ ਬੋਲੀ ਸ਼ੁਰੂ। ਲਓ ਜੀ, ਟਾਈਮ ਜਿਹੜਾ ਹੋ ਗਿਆ ਤੇ ਆਵਾਜ਼ ਵੱਜ ਗਈ ਆ ਤੇ ਬੋਲੀ ਸ਼ੁਰੂ ਹੋਣ ਲੱਗੀ ਆ। ਤੇ ਪਹਿਲੀ ਟਰਾਲੀ ਤੋਂ ਦੇਖਦੇ ਹਾਂ ਜੀ ਕਿੱਥੋਂ ਤੱਕ ਜਾਂਦਾ ਰੇਟ।
ਕਿਉਂ ਪੱਪੀ, ਪਹਿਲੀ ਤਰੀਕ ਨੂੰ ਸਾਢੇ ਸੱਤ ਵਜੇ ਕਰ ਦਈਏ।
ਹਾਂ, ਕਰ ਦਿਓ ਹੁਣ।
ਹੁਣ ਟਾਈਮ ਦਿਨੋਂ ਦਿਨ ਜ਼ਿਆਦੇ।
ਹਾਂ ਹਾਂ, ਫਰਕ ਪਈ ਜਾਂਦਾ।
ਹਾਂ, ਕੋਈ ਗੱਲ ਨਹੀਂ। ਕਿਉਂ ਮਨਜੀਤ, ਠੀਕ ਆ?
ਹਾਂਜੀ, ਠੀਕ ਆ ਬਾਈ, ਤੁਹਾਡੇ ਨਾਲ ਹੀ ਆਪਾਂ।
ਆਵਾਜ਼ ਦੇ ਦਿੰਨੇ ਆਪਾਂ ਇੱਥੋਂ
ਨਹੀਂ, ਵੇਖ ਲਓ ਸਾਰੇ ਸਹਿਮਤ ਹੋ ਤਾਂ ਕਰੋ, ਨਹੀਂ ਤਾਂ
ਹਾਂ, ਪਹਿਲੀ ਤਰੀਕ ਨੂੰ ਪਹਿਲੀ ਨੂੰ ਕਰ ਦੋ।
ਪਹਿਲੀ ਨੂੰ ਕਰ ਦਾਂਗੇ, ਅੱਜ ਤੋਂ ਆਵਾਜ਼ ਦੇ ਦਿੰਨੇ ਆ।
ਰੋਜ਼ ਆਵਾਜ਼ ਦੇ ਦੇ ਇੱਕ ਦੋ ਦਿਨ।
ਹਾਂ
ਪਹਿਲਾਂ ਹਜੇ ਪੰਜ ਚਾਰ ਦਿਨ ਪਹਿਲਾਂ ਦੇ ਦੀ, ਹਜੇ ਕੀ ਲੋੜ ਆ।
ਨਹੀਂ ਨਹੀਂ ਹੁਣੇ ਕਰ ਦਿਓ ਫਿਰ ਅਗਲੇ ਨੂੰ। ਹੋਰ ਆ ਜੀ, ਇਧਰ ਨਾਲ ਤੁਸੀਂ ਬਾਈ ਜੀ ਦੱਸ ਦਿਓ ਜੀ ਮਾੜਾ ਜਿਹਾ।
ਦੱਸ ਦਾਂਗੇ ਇੱਕ ਤਰੀਕ ਤੋਂ।
ਪਹਿਲੀ ਤਰੀਕ ਤੋਂ।
ਸਾਢੇ ਸੱਤ ਵਜੇ।
ਬਾਈ ਪਹਿਲੀ ਤਰੀਕ ਤੋਂ ਸਾਢੇ ਸੱਤ ਵਜੇ ਬੋਲੀ ਆ।
ਹਾਂ,
ਪਹਿਲੀ ਤਰੀਕ ਤੋਂ ਸਾਢੇ ਸੱਤ ਵਜੇ ਬੋਲੀ ਆ ਬਾਈ। ਬੋਲੋ ਬਾਈ, ਅੰਦਰ ਦੀ ਤੂੜੀ ਆ।
ਸਾਢੇ ਤਿੰਨ
ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ। ਕਿੱਥੇ ਜਾਣੀ ਵੀਰ?
ਪੰਜ ਨੇ।
ਵੱਡੀ ਪੰਜ ਨਹੀਂ,
ਆਓਗੇ ਬਾਈ?
ਅੱਠ ਸੌ
ਤਿੰਨ ਸੌ ਬਾਈ ਚੱਲਦਾ, ਤਿੰਨ ਸੌ ਚੱਲਦਾ।
ਤਿੰਨ ਸੌ ਚੱਲਦਾ ਯਾਰ ਕਿਰਾਏ ਦਾ ਕਿਹੜਾ।
ਜਾਂ ਚਾਰ ਸੌ ਕਰ
ਨਹੀਂ, ਇਹ ਜਾਂ- ਚੱਲਦਾ ਹੀ ਤਿੰਨ ਸੌ ਭਰਾਵਾ ਮੇਰੇ ਮਤਲਬ ਉਹਦਾ
ਪੂਰੇ ਹੀ ਆ ਜਿਹੜੇ
ਪੂਰੇ ਹੀ ਆ।
ਉਰੇ ਹੀ ਉਰੇ ਹੀ ਬਾਹਰ ਹੀ ਬਾਹਰ ਬਾਹਰ ਹੀ ਆ, ਪਿੰਡ ਚ ਵਿੱਚ ਤਾਂ ਜਾਣਾ ਹੀ ਨਹੀਂਗਾ।
ਰੇਟ ਵਧੂਗਾ, ਉਹਦਾ ਉਹਦਾ ਰੇਟ ਵਧੂਗਾ।
ਜਾ ਵੜਾਂਗੇ
ਆਹ ਚੱਲ ਤਿੰਨ
ਸੱਠ ਰੁਪਏ,
ਖਾਲੀ ਤੂੜੀ ਵੀ ਨਾਲੇ।
ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਦਸ, ਚਾਰ ਸੌ ਦਸ,
ਆਹੋ।
ਪੰਜ ਕਰ ਦੋ।
ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ।
ਮਾੜੀ ਹੈ ਬਾਈ,
ਤੂੰ ਪੱਚੀ ਕਰ ਲਾ।
ਮੈਂ ਤਾਂ ਲੈਣੀ ਨਹੀਂ, ਆਪਾਂ ਤਾਂ ਤਿੰਨ ਸੌ ਵੀ ਨਹੀਂ ਲੈਣੀ।
ਚਾਰ ਸੌ ਵੀਹ ਰੁਪਏ।
ਢਾਈ ਸੌ ਹੀ ਦਵਾ ਦਾਂਗੇ ਕੱਲ ਨੂੰ।
ਬੋਲਾਂ ਬਾਈ ਕਿਨੇ?
ਪੇਜ ਪੇ ਜਾਂਦੇ।
ਚਾਰ ਸੌ ਵੀਹ।
ਲਓ ਜੀ, ਪਹਿਲੀ ਟਰਾਲੀ ਲੱਗੀ, ਚਾਰ ਸੌ ਤੇ ਵੀਹ ਹੋ ਗਈ ਜੀ ਪਹਿਲੀ ਟਰਾਲੀ ਅੱਜ। ਤੇ ਸਮਾਂ ਜਿਹੜਾ ਜੀ ਇੱਕ ਤਰੀਕ ਤੋਂ ਬਾਅਦ ਜਿਹੜਾ ਸਾਢੇ ਸੱਤ ਦਾ ਹੋ ਜਾਣਾ ਜੀ kotkapuramandi ਦੇ ਵਿੱਚ ਤੂੜੀ ਦੀ ਬੋਲੀ ਦਾ। ਤੇ ਸਾਰੇ ਵੀਰ ਧਿਆਨ ਵਿੱਚ ਰੱਖਣ, ਜਿਹੜਾ ਸਮਾਂ ਇੱਕ ਤਰੀਕ ਤੋਂ ਜੀ ਸਵੇਰੇ ਸਾਢੇ ਸੱਤ ਵਜੇ ਬੋਲੀ ਸ਼ੁਰੂ ਹੋਇਆ ਕਰੂਗੀ ਜੀ।
ਨਾਲ ਬੈਠਾ ਸੁਣੋ। ਕਿੱਦੀ ਆ ਬਾਈ? ਜੀਪ
ਆਪਣੀ ਅੰਦਰ ਦੀ ਆ।
ਆ ਕਿਵੇਂ ਨਿਕਲਦੀ ਵੀਰੇ?
ਤੂੰ ਪੰਜ ਕਰਾਈ ਵਾਲਿਆ।
ਆ ਕਿੰਨੀ ਕੁ ਨਿਕਲੂਗੀ ਵੀਰੇ?
ਨਹੀਂ ਨਿਕਲਦੀ ਵੀਰੇ ਇਹ।
ਦੋ ਪੰਜ ਗਏ ਨਹੀਂ
ਨਹੀਂ ਨਿਕਲਦੀ, ਨਹੀਂ ਨਿਕਲਦੀ ਬਾਈ। ਬੋਲੋ। ਸਾਢੇ ਤਿੰਨ ਸੌ। ਦੋ ਗਲਾਰੀਆਂ ਮਾਰ ਗਿਆ।
ਪਚਵੰਜਾ ਕਰ ਲੈ, ਵਿੱਚੋਂ ਛੱਡ ਦੇ ਸਾਰਿਆਂ ਨੂੰ।
ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਪਾਉਣਾ ਕਿ ਨਹੀਂ? ਚਾਰ ਸੌ ਪੰਦਰਾਂ ਰੁਪਏ ਬਾਈ।
ਲਓ ਜੀ, ਦੂਜੀ ਟਰਾਲੀ ਲੱਗੀ ਹੈ ਜੀ ਚਾਰ ਸੌ ਤੇ ਪੰਦਰਾਂ ਰੁਪਏ। ਤੇ ਤੀਜੀ ਟਰਾਲੀ ਰਹਿ ਗਈ ਜੀ, ਤਿੰਨ ਟਰਾਲੀਆਂ ਆਈਆਂ ਆਈਆਂ ਅੱਜ ਬਸ। ਤੇ ਰੇਟ ਜਿਹੜਾ ਜੀ ਚਾਰ ਸੌ ਤੋਂ ਪਲੱਸ ਹੋ ਗਿਆ ਜੀ ਅੱਜ। ਤੇ ਲਓ ਜੀ, ਇੱਕ ਟਰਾਲੀ ਰਹਿ ਗਈ ਆ, ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ। ਤੇ ਆਹ ਟਰਾਲੀ ਦੇ ਵਿੱਚ ਬੰਦੇ ਵਾਹਵਾ ਹੱਥ ਹੁੱਥ ਮਾਰੀ ਜਾਂਦੇ ਆ, ਦੇਖਦੇ ਆ ਕਿੱਥੋਂ ਤੱਕ ਜਾਂਦੀ ਆ।